ਅੱਜ ਕੱਲੀ ਕੱਲੀ ਤਸਵੀਰ ਵਿਖਾਉਂਦੇ ਆ। ਆਹ ਸਕੂਲ ਦੀਆਂ ਬੱਸਾਂ ਤੁਸੀਂ ਵੇਖ ਸਕਦੇ ਹੋ ਕਿ ਇੱਕ ਬੱਸ ਤਾਂ ਆਹ ਗਈ, ਇੱਕ ਫਿਰ ਪਿੱਛੇ ਆ ਗਈ ਔਰ ਲੰਬੀ ਲਾਈਨ ਜਿਹੜੀ ਹੈ ਇਹ ਬੱਸਾਂ ਦੀ। ਇਹ ਤੁਸੀਂ ਵੇਖ ਸਕਦੇ ਹੋ ਕਿ ਇਹ ਉਹ ਬੱਸਾਂ ਨੇ ਜਿਹਦੇ ਵਿੱਚ ਛੋਟੇ ਛੋਟੇ ਸਕੂਲਾਂ ਦੇ ਬੱਚੇ ਨੇ। ਔਰ ਕਾਰਨ ਕੀ ਹੈ ਦੱਸਣ ਦਾ? ਦੱਸਣ ਦਾ ਕਾਰਨ ਇਹ ਕਿ ਆਹ ਜੋ ਬੱਸਾਂ ਦੇ ਵਿੱਚ ਬੱਚੇ ਬੈਠੇ ਨੇ, ਇਹ ਸਕੂਲਾਂ ਚੋਂ ਆ ਰਹੇ ਨੇ, ਛੁੱਟੀ ਦਾ ਟਾਈਮ ਹੈ। ਔਰ ਜੋ ਫਲਾਈਓਵਰ ਦੀਨਾਨਗਰ ਦਾ ਬਣ ਰਿਹਾ, ਲੰਬੇ ਸਮੇਂ ਤੋਂ ਫਲਾਈਓਵਰ ਦੀ ਪਰੇਸ਼ਾਨੀ ਜਿਹੜੀ ਆ, ਉਹ ਬਹੁਤ ਸਾਰੇ ਸਕੂਲਾਂ ਦੇ ਬੱਚੇ ਕੱਟ ਰਹੇ ਨੇ। ਉਹ ਫਲਾਈਓਵਰ ਅੱਜ ਤੱਕ ਨਹੀਂ ਬਣਿਆ, 4 ਤੋਂ 5 ਸਾਲ ਦਾ ਸਮਾਂ ਬਤੀਤ ਹੋ ਗਿਆ, ਲੇਕਿਨ ਉਹ ਨਹੀਂ ਬਣਿਆ। ਔਰ ਲੰਬਾ ਜਿਹੜਾ ਰਸ਼ ਹੈ, ਉਹ ਜਾਮ ਹੈ, ਉਹ ਹੁਣ ਲੱਗ ਜਾਂਦਾ ਹੈ ਨਵੀਂ ਤਹਿਸੀਲ ਕੰਪਲੈਕਸ ਦੇ ਬਿਲਕੁਲ ਕੋਲ ਵਾਲਾ ਜਿਹੜਾ ਫਾਟਕ ਹੈ, ਕੋਹਲੀਆਂ ਮੋੜ ਵਾਲਾ, ਇਹ ਉਸ ਫਾਟਕ ਦਾ ਜਾਮ ਹੈ। ਹੁਣ ਇਹ ਫਾਟਕ ਦਾ ਜਾਮ ਖੁੱਲ੍ਹਿਆ। ਅਜੇ ਹੋਰ ਵੀ ਤਸਵੀਰਾਂ ਤੁਹਾਨੂੰ ਵਿਖਾਉਂਦੇ ਆ ਇਸ ਦੀਆਂ, ਇਸ ਜਾਮ ਦੀਆਂ। ਆਹ ਵੇਖ ਸਕਦੇ ਹੋ, ਇਹ ਜਦੋਂ ਜਾਮ ਇੱਕ ਰੋਡ ਤੋਂ ਹਾਈਵੇ ਉੱਤੇ ਚੜ੍ਹਦਾ ਹੈ, ਆਹ ਵੇਖ ਸਕਦੇ ਹੋ ਬੱਸਾਂ ਜਿਹੜੀਆਂ ਉਹ ਫਾਟਕ ਦੀ ਤਰਫ ਜਾਂਦੀਆਂ ਨੇ। ਆਹ ਜਾਮ, ਇਹ ਕਿੰਨਾ ਸਮਾਂ ਲੱਗਦਾ? ਲਗਭਗ ਘੰਟਾ, 1.5 ਘੰਟਾ ਤਾਂ ਬੱਚੇ, ਛੋਟੇ ਛੋਟੇ ਬੱਚੇ ਜਿਹੜੇ ਆ, ਇਹਨਾਂ ਸਕੂਲ ਦੀਆਂ ਵੈਨਾਂ ਦੇ ਵਿੱਚ ਬੈਠੇ ਤਰਸਦੇ ਨੇ। ਆਹ ਵੇਖ ਸਕਦੇ ਹੋ ਵੈਨ ਜਾ ਰਹੀ ਛੋਟੀ ਜਿਹੀ। ਔਰ ਦੂਸਰੀ ਤਰਫ ਤੁਹਾਨੂੰ ਵਿਖਾ ਦਈਏ ਕਿ ਆਹ ਜੋ ਗੱਡੀਆਂ ਨੇ, ਜਿਵੇਂ ਕਿ ਇੱਕ ਸਰਕਾਰੀ ਆਫੀਸਰ ਦੀ ਗੱਡੀ ਆ ਰਹੀ ਆ, ਉਹ ਵੀ ਕਿਤੇ ਜਾਮ 'ਚ ਫਸੀ ਹੋਈ ਆ, ਬੱਚੇ ਟੈਂਪੂ ਵਿੱਚ ਜਾ ਰਹੇ ਨੇ। ਔਰ ਇਹ ਤਸਵੀਰਾਂ ਜਦੋਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ ਨਾ, ਤੇ ਫਿਰ ਵੀਡੀਓ ਸ਼ੇਅਰ ਕਰਿਆ ਕਰੋ। ਔਰ ਫਿਰ ਹੋਰ ਝਲਕੀਆਂ ਤੁਹਾਨੂੰ ਵਿਖਾਉਂਦੇ ਆ ਕਿ ਆਹ ਸਕੂਲ ਦੀਆਂ ਬੱਸਾਂ, ਆਹ ਵੇਖੋ ਇੱਕ ਵੈਨ, ਹੁਣ ਆਹ ਇੱਕ ਹੋਰ ਆ ਗਈ ਏ। ਆਹ ਵੇਖੋ ਛੋਟੇ ਛੋਟੇ ਬੱਚੇ, ਅਜੇ ਤਾਂ ਗਰਮੀ ਘੱਟ ਏ, ਅਜੇ ਹੋਰ ਗਰਮੀ ਆਉਣੀ ਏ, ਕਿਵੇਂ ਇਹਨਾਂ ਨੇ 5 ਸਾਲ ਕੱਟੇ ਨੇ। ਆਹ ਮਾਵਾਂ ਆਪਣੇ ਬੱਚਿਆਂ ਨੂੰ ਸਕੂਲੋਂ ਲੈ ਕੇ ਸਕੂਟਰੀਆਂ ਤੇ ਆ ਰਹੀਆਂ ਨੇ ਔਰ ਇਸ ਟ੍ਰੈਫਿਕ ਦੇ ਵਿੱਚ ਬੁਰਾ ਹਾਲ ਹੈ। ਹਰ ਆਦਮੀ ਨੂੰ ਇਹੀ ਬੇਨਤੀ ਆ ਕਿ ਇਹ ਵੀਡੀਓ ਜਿਹੜੀਆਂ ਆਪਾਂ ਕਰਦੇ ਆ, ਇਹਨੂੰ ਸ਼ੇਅਰ ਕਰਿਆ ਕਰੋ, ਤਾਂ ਜੋ ਇਹ ਜੋ ਫਾਟਕ ਹੈ, ਜੋ ਫਲਾਈਓਵਰ ਹੈ, ਜੋ ਮੇਨ ਹਾਈਵੇ ਦਾ ਫਲਾਈਓਵਰ ਬਣ ਰਿਹਾ, ਜੋ ਬਹਿਰਾਮਪੁਰ ਰੋਡ, ਗਲੜੀ ਰੋਡ ਦਾ, ਉਹ ਬਣ ਜਾਵੇ ਤੇ ਆਹ ਲੰਬੇ ਲੰਬੇ ਜਾਮ ਨਾ ਲੱਗਣ। ਆਹ ਲੋਕਾਂ ਦੀ ਪਰੇਸ਼ਾਨੀ ਵੇਖੋ ਤੁਸੀਂ, ਕਿੰਨੇ ਲੋਕ ਪਰੇਸ਼ਾਨ ਨੇ, ਕਿੰਨਾ ਹਰ ਬੰਦੇ ਨੂੰ ਕੋਈ ਨਾ ਕੋਈ ਮਜਬੂਰੀ। ਜੇ ਐਂਬੂਲੈਂਸ ਆ ਜਾਵੇ ਤਾਂ ਕਿੱਥੋਂ ਰਸਤਾ ਮਿਲਣਾ? ਜਿਵੇਂ ਅੱਗੇ ਸਾਹਮਣੇ ਗੰਨੇ ਦੀ ਟਰਾਲੀ ਵੀ ਖੜ੍ਹੀ ਏ। ਹੁਣ ਜਿਵੇਂ ਟ੍ਰੇਨ ਆ ਗਈ ਏ, ਤੁਸੀਂ ਵੇਖ ਲੈਣਾ ਕਿ ਕਿਵੇਂ ਇੱਥੋਂ ਲਾਂਘਾ ਲੋਕਾਂ ਦਾ ਹੁੰਦਾ ਏ। ਹਰ ਬੰਦਾ ਪਰੇਸ਼ਾਨ ਏ, ਹਰ ਬੰਦੇ ਵਾਸਤੇ ਮੁਸੀਬਤ ਏ। ਇਹ ਕੋਹਲੀਆਂ ਮੋੜ ਨਵੀਂ ਤਹਿਸੀਲ ਕੰਪਲੈਕਸ ਵਾਲੀ ਸਾਈਡ ਦੇ ਉੱਤੇ। ਔਰ ਜੇ ਵੀਡੀਓ ਸ਼ੇਅਰ ਕਰਦੇ ਹੋ ਤਾਂ ਸ਼ਾਇਦ ਸਰਕਾਰਾਂ ਨੇ, ਜਿਵੇਂ ਮੰਤਰੀ ਸਾਹਿਬ ਨੇ ਇੱਕ ਵਾਅਦਾ ਕੀਤਾ ਕਿ 3 ਮਹੀਨੇ ਦੇ ਵਿੱਚ ਵਿੱਚ ਪੁਲ ਜਿਹੜਾ ਉਹ ਤਿਆਰ ਹੋ ਜਾਵੇਗਾ, ਲੇਕਿਨ ਕਿਤੇ ਨਾ ਕਿਤੇ ਪ੍ਰਬੰਧਕ ਜਿਹੜੇ ਨੇ ਉਹ ਬਹੁਤ ਘੱਟ ਲੱਗੇ ਹੋਏ ਨੇ, ਜਿਹੜੇ ਕੰਮ ਕਰਨ ਵਾਲੇ ਕਾਰੀਗਰ ਨੇ ਬਹੁਤ ਘੱਟ ਲੱਗੇ ਹੋਏ ਨੇ। ਜੇ ਵੇਖਣ ਨੂੰ ਵੇਖੀਏ ਤਾਂ ਪੰਜ ਚਾਰ ਜਣੇ ਲੱਗੇ ਹੁੰਦੇ ਆ।
ਜਦੋਂ ਇਹ ਤਸਵੀਰਾਂ ਸ਼ੇਅਰ ਕਰੀਦਾ ਤਾਂ ਹਰ ਇੱਕ ਆਦਮੀ ਦੀ ਸੋਚ ਵਿੱਚ ਆਉਂਦਾ ਕਿ ਸ਼ਾਇਦ ਇਹਨਾਂ ਦੇ ਹੌਸਲੇ ਬਣ ਜਾਵੇ। ਸਾਨੂੰ ਵੀ ਹੌਸਲਾ ਮਿਲਦਾ ਤੁਹਾਡੇ ਸ਼ੇਅਰ ਕਰਨਾ। ਜੇ ਤੁਸੀਂ ਸ਼ੇਅਰ ਕਰਦੇ ਹੋ ਤਾਂ ਅਸੀਂ ਹਰ ਵਾਰ ਇਹ ਪੱਖ ਵਿਖਾਉਂਦੇ ਰਹੀਏ, ਕਿੱਥੇ ਕੀ ਹੋ ਰਿਹਾ ਔਰ ਕਦੋਂ ਹੋਵੇਗਾ ਠੀਕ, ਇਹ ਹਾਲਾਤ ਕਦੋਂ ਠੀਕ ਹੋਣਗੇ। ਜਦੋਂ ਛੋਟੇ ਛੋਟੇ ਬੱਚੇ ਮਾਵਾਂ ਦੇ ਪਿੱਛੇ ਬੈਠੇ ਨੇ ਔਰ ਘਰ ਪਹੁੰਚਣ ਦੀ ਆਸ ਏ ਕਿ ਟਾਈਮ ਨਾਲ ਚੱਲੀਏ, ਬੱਚੇ ਨੂੰ ਰੋਟੀ ਦੇਣੀ ਆ। ਮਾਵਾਂ ਨੂੰ ਇਹੀ ਫਿਕਰ ਹੁੰਦਾ ਏ ਕਿ ਸਾਡਾ ਬੱਚਾ ਸਵੇਰ ਦਾ ਸਕੂਲ ਗਿਆ ਏ, ਭੁੱਖਾ ਏ। ਔਰ ਜੇ ਭੁੱਖਾ ਬੱਚਾ, ਉਹਨੂੰ ਰੋਟੀ ਦੇਣੀ, ਤਾਂ ਇਹ ਥੋੜ੍ਹਾ ਮਤਲਬ ਹੈ ਕਿ ਬੱਚੇ ਦਾ ਟਾਈਮ ਜਿਹੜਾ ਉਹ ਫਾਟਕ ਤੇ ਖੜ੍ਹਿਆਂ ਹੀ ਲੰਘ ਜਾਵੇ। ਆਹ ਲੰਬੀਆਂ ਲਾਈਨਾਂ ਆਹ ਵੇਖ ਸਕਦੇ ਹੋ। ਕਿਵੇਂ ਇਸ ਦ੍ਰਿਸ਼ ਨੂੰ ਤੁਹਾਡੇ ਤੋਂ ਲੁਕਾ ਸਕਦੇ ਹਾਂ ਅਸੀਂ? ਇਸ ਨੂੰ ਲੁਕਾਉਣਾ ਤਾਂ ਬਹੁਤ ਔਖਾ ਹੈ। ਹਰ ਇੱਕ ਲਫ਼ਜ਼ ਜਿਹੜਾ ਵਾ ਤੁਹਾਡੇ ਸਾਹਮਣੇ ਰੱਖ ਰਹੇ ਹਾਂ ਤੇ ਕਿ ਜਿੰਨੀਆਂ ਕਾਰਾਂ, ਲਗਭਗ 500 ਗੱਡੀ ਇੱਥੇ ਲੱਗ ਜਾਂਦੀ ਆ ਜਦੋਂ ਨੂੰ ਫਾਟਕ ਖੁੱਲ੍ਹਦਾ। ਔਰ ਸ਼ਾਮ ਦਾ ਸਮਾਂ, ਸਵੇਰ ਦਾ ਸਮਾਂ, ਇਹ ਸਾਰੇ ਸਮੇਂ ਤੁਹਾਡੇ ਨਾਲ ਸਾਂਝੇ ਕਰਦੇ ਹਾਂ ਕਿ ਲੰਬੇ ਜਾਮ, ਸਾਰਾ ਕੁਝ। ਸਿਰਫ ਮੁਸੀਬਤ ਕੀ ਹੈ ਕਿ ਜਿਹੜਾ ਓਵਰ ਬ੍ਰਿਜ ਰੇਲਵੇ ਦਾ ਬਣ ਰਿਹਾ, ਉਹ ਨਹੀਂ ਬਣ ਰਿਹਾ। ਉਹ ਬਣ ਜਾਵੇ ਤਾਂ ਸਾਰੇ ਰਾਹ ਸੌਖੇ ਹੋ ਜਾਣ। ਜੇ ਇਹ ਦੋਨੋਂ ਤਰਫ ਦੀ ਤੁਹਾਨੂੰ ਦੱਸ ਦਈਏ ਕਿ ਇੰਨੀ ਟ੍ਰੈਫਿਕ, ਇੰਨੀ ਟ੍ਰੈਫਿਕ ਦਾ ਕਿਵੇਂ ਤੁਸੀਂ ਹੱਲ ਕਰੋਗੇ? ਇਹ ਸਾਰੀਆਂ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਸਰਕਾਰਾਂ ਦੇ ਧਿਆਨ ਵਿੱਚ।